ਅੰਬਰਾਂ ਤੇ ਇੱਕੋ ਰਾਤ 'ਚ ਬਣਾਇਆ ਦੁਨੀਆ ਦਾ ਅਨੋਖਾ ਖੂਨੀ ਕਿਲ੍ਹਾ, ਜਿੱਥੋਂ ਵਗੀਆਂ ਸੀ ਖੂਨ ਦੀਆਂ ਨਦੀਆਂ। ਗੱਦੀ ਲੋਕ ਮੰਨਦੇ ਸਵਰਗ ਦਾ ਦੂਜਾ ਦਰਵਾਜ਼ਾ, ਕਿਲ੍ਹੇ ਤੱਕ ਪੁੱਜਣਾ ਮੌਤ ਦਾ ਘਰ।
ਇੱਕੋ ਰਾਜੇ ਨੇ ਦੋ ਕਿਲੇ ਦੋ ਜਗ੍ਹਾ ਰਾਤੋਂ ਰਾਤ ਮਾ ਤਿਆਰ ਕਰ ਦਿੱਤੇ ਜੀ।
ਦੋਨੋਂ ਕਿਲ੍ਹੇ ਰਾਜੇ ਨੇ?
ਦੋ ਕਿਲੋ ਜੀ।
यहाँ पर खूनों के नाले बह गए थे।
एक ही रात में बनाया।
और जो किला है, जो किला वो एक ही रात में बनाया हुआ है।
ਹੁਣ ਸਾਨੂੰ ਕਿਲ੍ਹੇ ਤੱਕ ਪੈਦਲ ਜਾਣਾ ਪੈਣਾ ਆ। ਹੋਰ ਜੀ, ਕੀ ਹਾਲ ਚਾਲ ਹੈ? ਵਧੀਆ ਜੀ। ਇਹ ਕਿੰਨਾ ਪੁਰਾਣਾ, ਪਤਾ ਕੁਛ ਤੁਹਾਨੂੰ ਕਿਲ੍ਹੇ ਬਾਰੇ?
ਕੀ ਲਿਆ ਕੀ ਲਿਆ ਤੇ ਪਰ ਮੀ ਕੇ ਨੇੜੇ।
Thank you. ਉੱਪਰ ਕਾਫੀ ਘਰ ਆ ਜੀ ਨਾ, ਉੱਪਰ ਵੀ ਹੈ ਜੀ ਨਾ?
ਨਹੀਂ, ਇਹ ਕੀ ਘਰ ਹੈ?
ਇਹੀ ਇੱਕ ਹੀ ਘਰ ਹੈ ਜੀ ਉੱਪਰ।
ਹਾਂਜੀ।
ਜਿੱਦਾਂ ਜਿੱਦਾਂ ਅਸੀਂ ਪਹਾੜੀ ਦੀ ਚੋਟੀ ਦੇ ਉੱਤੇ ਜਾ ਰਹੇ ਹਾਂ, ਸਾਨੂੰ ਰਸਤੇ ਦੇ ਵਿੱਚ ਹੋਰ ਵੀ ਬਹੁਤ ਸੋਹਣੇ ਸੋਹਣੇ ਮਕਾਨ ਨਜ਼ਰ ਆ ਰਹੇ, ਤੁਸੀਂ ਦੇਖ ਸਕਦੇ ਆ। ਕਾਫੀ ਜੱਦੋ ਜਹਿਦ ਕਰਨ ਤੋਂ ਬਾਅਦ ਆਖਰ ਲੋਡਰ ਕਿਲੇ ਦੇ ਕੋਲ ਅਸੀਂ ਪਹੁੰਚ ਹੀ ਗਏ। ਤੁਸੀਂ ਸਾਹਮਣੇ ਕਿਲੇ ਦਾ ਦ੍ਰਿਸ਼ ਦੇਖ ਸਕਦੇ ਆ। ਕਿਲੇ ਤੋਂ ਬਾਅਦ ਹੁਣ ਅਸੀਂ ਤੁਹਾਨੂੰ ਮਨਸਾ ਦੇਵੀ ਮੰਦਿਰ ਲੈ ਕੇ ਆਏ ਆ, ਜਿਹੜਾ ਰਾਜੇ ਨੇ ਬਣਾਇਆ ਸੀਗਾ। P B seven rider channel ਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਰਾਮ ਰਾਮ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅਮਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ ਫੇਰ ਦੁਬਾਰਾ ਨਵੀਂ ਲੋਕੇਸ਼ਨ ਤੇ ਲੈ ਕੇ ਜਾ ਰਹੇ ਹਾਂ। ਜਿੱਦਾਂ ਤੁਸੀਂ ਸਾਰੇ ਭਰਾ ਭੈਣ ਜਾਣਦੇ ਆ, ਸਾਨੂੰ ਚਾਰ ਪੰਜ ਦਿਨ ਹੋ ਗਏ ਕਾਂਗੜਾ ਵਿੱਚ ਰੁਕੇ ਹੋਏ ਨੂੰ। ਅੱਜ ਅਸੀਂ ਤੁਹਾਨੂੰ ਅਜਿਹੇ ਪਿੰਡ ਵਿੱਚ ਲੈ ਕੇ ਜਾ ਰਹੇ ਹਾਂ ਜਿਹੜਾ ਹਿਮਾਚਲ ਦਾ ਸਭ ਤੋਂ ਪੁਰਾਣਾ ਗੱਦੀ ਲੋਕਾਂ ਦਾ ਪਿੰਡ ਆ, ਜਿਹਦਾ ਕਲਚਰ, ਲੋਕਾਂ ਦਾ ਰਹਿਣਾ ਸਹਿਣਾ ਦੇਖ ਕੇ ਤੁਸੀਂ ਖੁਦ ਮਹਿਸੂਸ ਕਰੋਗੇ ਇੱਕ ਪੁਰਾਣੇ ਟਾਈਮ ਨੂੰ। ਉਸ ਪਿੰਡ ਦੇ ਵਿੱਚ ਹਜ਼ਾਰਾਂ ਸਾਲ ਪੁਰਾਣਾ ਲੋਡਰ ਕਿਲ੍ਹਾ ਆ ਰਾਜੇ ਦਾ, ਜਿਹੜਾ ਇੱਕੋ ਰਾਤ ਵਿੱਚ ਰਾਜੇ ਨੇ ਤਿਆਰ ਕੀਤਾ ਸੀ। ਹੁਣ ਤੁਸੀਂ ਇਹ ਗੱਲ ਸੁਣ ਕੇ ਹੈਰਾਨ ਹੋ ਜਾਓਗੇ ਕਿ ਇਹ ਕਿਸ ਤਰ੍ਹਾਂ ਹੋ ਸਕਦਾ ਕਿ ਰਾਜੇ ਨੇ ਰਾਤੋਂ ਰਾਤ ਇਹ ਮਹਿਲ ਤਿਆਰ ਕੀਤਾ ਹੋਵੇ। ਇਹਨੂੰ ਸਵਰਗ ਦਾ ਦੁਆਰ ਵੀ ਕਹਿੰਦੇ ਆ ਪਿੰਡ ਦੇ ਲੋਕ। ਹੁਣ ਚੱਲਦੇ ਆ ਇਸ ਪਿੰਡ ਦੇ ਵਿੱਚ, ਉੱਥੇ ਜਾ ਕੇ ਲੋਕਾਂ ਨਾਲ ਗੱਲਬਾਤ ਕਰਦੇ ਆ, ਗੱਦੀ ਲੋਕਾਂ ਦੇ ਨਾਲ ਬੈਠਦੇ ਆ, ਜਾਣਦੇ ਆ ਪਿੰਡ ਦਾ ਪੂਰਾ ਇਤਿਹਾਸ।
ਜਾਂਦੇ ਜਾਂਦੇ ਪਹਿਲਾਂ ਤੁਹਾਨੂੰ ਪਿੰਡ ਦੀ ਲੋਕੇਸ਼ਨ ਦੱਸ ਦਿੰਨੇ ਆ। ਹਿਮਾਚਲ ਦੇ ਕਾਂਗੜਾ ਤੋਂ ਤੀਹ ਕਿਲੋਮੀਟਰ ਦੂਰ ਡਲਹੌਜੀ ਰੋਡ ਤੇ ਪੈਂਦੇ ਪਿੰਡ ਲੋਡਰ ਦੀਆਂ ਪਹਾੜੀਆਂ ਉੱਤੇ ਇਹ ਕਿਲ੍ਹਾ ਬਣਾਇਆ ਗਿਆ ਆ। ਇਸ ਕਿਲ੍ਹੇ ਤੱਕ ਪਹੁੰਚਣ ਵਾਸਤੇ ਅੱਜ ਤੱਕ ਬਹੁਤ ਲੋਕ ਆਪਣੀਆਂ ਜਾਨਾਂ ਗਵਾ ਬੈਠੇ ਆ, ਜੋ ਅਸੀਂ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਆ। ਅਸੀਂ ਕਿਲ੍ਹੇ ਦੇ ਕੋਲ ਪਹੁੰਚ ਗਏ ਆ।
हाँ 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 ਜੀ।
ਸਾਨੂੰ ਇੱਥੇ ਬਜ਼ੁਰਗ ਮਿਲੇ ਆ। ਹੋਰ ਜੀ, ਕੀ ਹਾਲ ਚਾਲ ਜੀ? ਵਧੀਆ ਜੀ।
हाँ ਜੀ।
ਤੇ ਤੁਸੀਂ ਇੱਥੇ ਦੇ ਰਹਿਣੇ ਵਾਲੇ ਆ ਜੀ?
ਹਾਂ, ਇੱਥੇ ਰਹਿਣੇ ਵਾਲੇ।
ਠੀਕ ਆ। ਤੇ ਕਿਹੜਾ ਪਿੰਡ ਕਿਹੜਾ ਜੀ ਆਪਣਾ?
ਬਾਰਾਂ ਗੁਰਤ ਜੀ, ਗੁਰਤ ਬੋਲਤੇ ਆ ਆ ਗੁਰਤ।
ਗੁਰਥ, ਮਤਲਬ ਇਹ ਏਰੀਆ ਜਿਹੜਾ ਗੁਰਥ, ਗੁਰਥ। ਤੇ ਹੁਣ ਸਾਨੂੰ ਤੁਸੀਂ ਦੱਸੋ ਜੀ, ਉਹ ਸਾਹਮਣੇ ਜਿਹੜਾ ਪਹਾੜੀ ਦੇ ਉੱਪਰ ਕਿਲ੍ਹਾ ਆ, ਤੇ ਇਹ ਕਦੋਂ ਦਾ ਬਣਿਆ ਆ, ਕਿਹਦਾ ਕਿਲ੍ਹਾ ਆ, ਜੋ ਤੁਹਾਨੂੰ ਪਤਾ ਆ?
ਹਾਂ ਹਾਂ, ਅਸ ਅਸੀਂ ਹਾਲ ਪੰਜਾਸੀ ਮਾਮਲਾ ਹੋ ਗਿਆ ਨਾ, ਤਾਂ ਹਮਨੇ ਐਸਾ ਦੇਖੇ ਬੰਦੇ, ਐਸਾ ਵੀ ਐਸਾ ਦੇਖੇ।
ਹੂੰ ਹੂੰ ਇਹ ਤਾਂ ਬਹੁਤ ਉੱਚੀ ਚੋਟੀ ਤੇ ਹੈ ਜੀ, ਦੇਖਣਾ ਹੋਵੇ ਬਹੁਤ ਜ਼ਿਆਦਾ ਹਾਈਟ ਹੈ ਜੀ ਦਾ।
ਹਾਂ ਹਾਂ,
ਤੇ ਇਹ ਕਿਹਨੇ ਬਣਾਇਆ, ਕਿਹਨੇ ਸੀ?
ਕੋਈ ਰਾਜੇ ਦੇ ਬਾਰੇ ਕਾ ਚੱਲ ਰਾਜੇ ਦਾ ਰਾਜ ਹੁੰਦਾ ਸੀ, ਤਾਂ ਚੱਲ ਰਾਜੇ ਦੇ ਬਾਰੇ ਬਣਿਆ ਜੀ।
ਅੱਛਾ ਜੀ। ਇਹ ਸਾਨੂੰ ਜੋ ਸੁਣਨ ਨੂੰ ਮਿਲਿਆ, ਕਹਿੰਦੇ ਕਿ ਇੱਕੋ ਰਾਤ ਚ ਬਣਿਆ ਸੀਗਾ ਜੀ ਇਹ।
ਇੱਕ ਰਾਜੇ ਨੇ ਦੋ ਕਿਲੇ ਦੋ ਜਗ੍ਹਾ ਰਾਤੋਂ ਰਾਤ ਮਾ ਤਿਆਰ ਕਰ ਦਿੱਤੇ ਜੀ।
ਦੋਨੋਂ ਕਿਲ੍ਹੇ ਰਾਜੇ ਨੇ।
ਆ ਦੋ ਕਿਲੋ ਕਿੱਦਾਂ ਸੇ ਸੁਬਹ ਰਾਜ ਤੋਂ ਉन्हीं ਖੜੇ ਕਰਤੇ।
ਅੱਛਾ ਜੀ।
ਹਾਂਜੀ,
ਕਿਲ੍ਹਿਆਂ ਦਾ ਇੱਕ ਦਾ ਨਾਂ ਹੈਗਾ ਜੀ ਆਪਣੇ ਲੁੱਡਣਗੜ੍ਹ,
ਲੋਧਰਗੜ੍ਹ, ਲੋਧਰਗੜ੍ਹ, ਤਾਰਾਗੜ੍ਹ।
ਤੇ ਤੇ ਦੂਜਾ ਹੈ ਤਾਰਾਗੜ੍ਹ। ਤੇ ਆਹ ਗੱਲ ਸੁਣ ਕੇ ਤਾਂ ਅਸੀਂ ਹੈਰਾਨੀ ਬਹੁਤ ਹੋ ਗਏ ਜੀ, ਰਾਤੋਂ ਰਾਤ ਤਿਆਰ ਹੋ ਗਏ।
ਔਰ ਅਸਾਂ ਵੀ ਅਸਾਂ ਵੀ ਹੋ ਗਏ ਨਾ। ਹੋਰ ਫਿਰ ਅੱਜ ਕੱਲ੍ਹ ਮਸਾਲਾ ਸੀਮੈਂਟ ਲੱਗ ਰਿਹਾ, ਜਦ ਸੀਮੈਂਟ ਨਹੀਂ ਹੁੰਦਾ ਸੀ ਉਸ ਟਾਈਮ।
ਹੂੰ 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 ਚੀਨੀ ਦੇ ਮਤਲਬ ਇੱਕ ਵੱਖਰਾ ਇਤਿਹਾਸ ਹੀ ਰਚਤਾ ਜੀ, ਸਿੱਧੀ ਗੱਲ ਆ। ਹੁਣ ਸਾਨੂੰ ਕਿਲ੍ਹੇ ਤੱਕ ਪੈਦਲ ਜਾਣਾ ਪੈਣਾ ਆ। ਤੁਸੀਂ ਦੇਖ ਹੀ ਲਿਆ ਕਿਸ ਤਰ੍ਹਾਂ ਦਾ ਰਸਤਾ ਆ, ਤੇ ਪੈਰ ਫਿਸਲਦੇ ਪਏ ਆ, ਡਿੱਗਣੋਂ ਬਚਿਆ ਮੈਂ। ਤੇ ਇਸੇ ਤਰ੍ਹਾਂ ਚੜ੍ਹਾਈ ਸਿੱਧੀ ਉੱਪਰ ਜਾਂਦੀ ਆ, ਇੱਕ ਘੰਟੇ ਦਾ ਇਹ ਟਰੈਕ ਆ। ਤੇ ਚਲੋ ਚੱਲਦੇ ਆ, ਰਸਤੇ ਦੇ ਵਧੀਆ ਵਧੀਆ ਵਿਊ ਤੁਹਾਨੂੰ ਅਸੀਂ ਦਿਖਾਲਦੇ ਜਾਣਾ ਆ। ਹੋਰ ਜੀ, ਕੀ ਹਾਲ ਚਾਲ ਹੈ? ਵਧੀਆ ਜੀ।
ਕਿਲ੍ਹਾ ਕਾਫੀ ਉੱਚੀ ਪਹਾੜੀ ਤੇ ਆ ਜੀ, ਹੈ ਨਾ?
ਹਾਂਜੀ ਹਾਂਜੀ।
ਤੇ ਤੁਸੀਂ ਫਿਰ ਇੱਥੇ ਰਹਿੰਦੇ ਆ?
ਇੱਥੇ ਰਹਿੰਦਾ, ਕਹਾਂ ਜਾਣਾ, ਇੱਥੇ ਰਹਿੰਦੇ।
ਠੀਕ ਆ, ਠੀਕ ਆ ਜੀ। ਪਤਾ ਲੱਗਾ ਸੀ ਕਿਲ੍ਹੇ ਬਾਰੇ ਤੇ ਅਸੀਂ ਕਿਹਾ ਦੇਖਿਆ ਜੀ ਜਾ ਕੇ। ਇਹ ਕਿੰਨਾ ਪੁਰਾਣਾ, ਪਤਾ ਕੁਛ ਤੁਹਾਨੂੰ ਕਿਲ੍ਹੇ ਬਾਰੇ?
ਬੜਾ ਪੁਰਾਣਾ ਹੈ।
ਅੱਛਾ ਜੀ।
ਹਾਂ, ਬੜਾ ਪੁਰਾਣਾ ਹੈ।
ਹੋਰ ਸਭ ਵਧੀਆ ਜੀ? ਤੁਸੀਂ ਬੜੀ ਹਾਈਟ ਤੇ ਰਹਿੰਦੇ ਜੀ ਉੱਪਰ।
इसका इसका भी फोटो लेना है।
ले हुआ।
ले लिया।
ले हुआ सही।
लड़की तो शरीफ है, ये लड़का बड़ा शरारती है, इसको ले जाना पकड़ के।
फोटो ले लिया, फोटो।
छोटे बेबी का।
छोटे बेबी का फोटो देख।
बैठ।
ਕੋਈ ਨੀ।
हम्म। नहीं नहीं, वो फोटो लेना, फोटो। अभी बैट नहीं खेलना, अभी नहीं खेलना।
ਕੀ ਲਿਆ, ਕੀ ਲਿਆ ਤੇ ਪਰ ਮੈਂ ਤੇ ਨੇੜੇ।
Thank you. ਉੱਪਰ ਕਾਫੀ ਘਰ ਆ ਜੀ, ਹੈ ਨਾ? ਉੱਪਰ ਵੀ ਹੈ ਜੀ ਨਾ?
नहीं, एक ही घर है।
ਇਹੀ ਇੱਕ ਹੀ ਘਰ ਹੈ ਜੀ ਉੱਪਰ?
ਹਾਂਜੀ, ਇੱਕ ਇਹ ਹੈ ਕਨੇ ਇੱਕ ਇਸ ਤੇ ਉੱਪਰ ਹੈ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਉਹ ਨਹੀਂ ਹੈ।
ਬਸ ਜੀ।
ਤੁਹਾਨੂੰ ਇੰਨੀ ਮਤਲਬ ਉੱਪਰ ਦਿੱਕਤ ਨਹੀਂ ਆਉਂਦੀ ਜੀ ਜਿੱਦਾਂ ਆਪਣੇ?
नहीं, ये भी गेस्ट आए हुए हैं यहाँ पे।
ਅੱਛਾ, ਗੈਸਟ ਆਏ ਹੋਏ ਹੈ, ਠੀਕ ਹੈ, ਠੀਕ ਹੈ। ਤੇ ਕਹੋ ਕਾਫੀ ਪੈਦਲ ਚੱਲ ਕੇ ਆਉਣਾ ਪੈਂਦਾ ਜੀ ਉੱਪਰ, ਹੈ ਨਾ?
ਹਾਂਜੀ।
ਵੈਸੇ ਇੱਥੇ ਫਸਲ ਵਗੈਰਾ ਕੀ ਹੁੰਦੀ ਹੈ ਜੀ?
सब कुछ होता है जी।
अच्छा, आप बेचते हो?
नहीं, कुछ नहीं बेचते हैं।
अच्छा अच्छा, फिर रोजगार वगैरह क्या है यहाँ पे?
क्या तो कुछ भी।
नहीं, कोई दिहाड़ी वगैरह सिस्टम मतलब फिर दूर जाना पड़ता है यहाँ से?
हाँ जी।
ਬਾਜ਼ਾਰ ਕੋ।
बाजार को बांदर होते नहीं, बांदर नहीं होना इतने खेत में।
अच्छा अच्छा मान
घर के हम हैं तीन।
<laughs> ठीक है। ठीक है।
और ये एक ये लड़का, एक ये ये भी गेस्ट आए हुए हैं।
ठीक है, ठीक है।
बाहर है इनकी।
अच्छा, आप कहाँ से?
ये सोलह से है ये ये- यहाँ पे
सो, सोलन वो शिमले के वो जो रास्ते
सोलन नहीं,
नहीं नहीं, जो
नहीं, सोलदा।
सोलदा सोलदा
ये
अच्छा सोलह,
कोटला कोट।
कोटा।
अच्छा कोटला के पास से है।
हाँ जी।
तो स्कूल वगैरह है जहाँ आसपास में बच्चों के लिए यहाँ पे?
इधर।
हाँ
वो है नीचे ना,
हाँ, ये पास
अच्छा ठीक है, अच्छा ठीक है ठीक है।
पांचवी तक तो फिर दुलारा में। हाँ जी।
ठीक है।
तो मेडिकल वगैरह फैसिलिटी वगैरह यहाँ पे,
चिंता।
सिम
मतलब जैसे कि अपने जे बीमार वगैरह कोई हो जाता तो है आसपास में कोई अस्पताल?
नहीं सर, कुछ भी नहीं है यहाँ पे।
नहीं, कुछ नहीं है।
हॉस्पिटल है यहाँ से मतलब पर कोई डॉक्टर नहीं है अच्छा, मतलब लेके जाओ यहाँ टांडा या फिर नूरपुर।
अच्छा, कोई नहीं है ना, फिर तो बहुत दिक्कत आती होगी ना जी।
और
दिक्कत तो बहुत ज्यादा है यहाँ पे।
दिक्कत तो आती है,
ਫਿਰ ਤੁਸੀਂ ਕਾਫੀ ਪਰੇਸ਼ਾਨੀ ਦੇ ਵਿੱਚ ਮਤਲਬ ਜੀਵਨ ਆ ਇੱਥੇ ਜੇ ਦੇਖਣਾ ਹੋਵੇ ਤਾਂ ਜੀ, ਹੈ ਨਾ।
हाँ जी, यहाँ समझो कि ये पहाड़
परेशानी रहता।
आप क्या करते हैं?
में जो होते हैं वहाँ ही।
ਹੁਸ਼ਿਆਰਪੁਰ ਪੰਜਾਬ, ਪੰਜਾਬ ਸੇ ਵਹਾਂ ਸੇ ਆਏ।
हाँ, पंजाब।
ਮਤਲਬ ਕਿ ਜਿੱਦਾਂ ਹੁਣ ਇਸ ਵੇਲੇ ਕਾਫੀ ਐਡਵਾਂਸ ਹੋ ਗਿਆ ਆ ਹਿਮਾਚਲ ਵੀ ਕਾਫੀ ਨਾ, ਲੇਕਿਨ ਇੱਧਰਲੇ ਜਿਹੜੇ ਪਿੰਡ ਆ ਅਸੀਂ ਦੇਖਿਆ ਅਜੇ ਵੀ ਥੋੜੇ ਬੈਕਵਰਡ, ਮਤਲਬ ਪੁਰਾਣੇ ਸਟਾਈਲ ਦੇ ਰਹਿ ਗਏ ਨਾ ਜੀ।
हाँ
हाँ जी,
ਰਹਿਣਾ ਸਹਿਣਾ ਜਿਹੜਾ ਆ ਉੱਪਰ ਜਿੱਦਾਂ ਜਿੱਦਾਂ ਉੱਪਰ ਜਾਂਦੇ ਹਾਂ ਅਸੀਂ ਪਹਾੜੀ ਏਰੀਏ ਦੇ ਵਿੱਚ।
हाँ जी।
इधर
जानवर भी
इधर इधर तो होते हैं दूर दूर थोड़े
होते हाँ, दूर है।
दूर दूर होते हैं
जंगल में।
ਅੱਛਾ ਜੀ,
जरा, पास में नहीं।
जो जंगल है, जंगल में होते।
ਉਹ ਹੈ ਨਾ।
जो ये सड़क जो है नीचे, इससे नीचे होते हैं जानवर।
ओए ना ये मत मार।
हमारी तीन बकरियां खा रखी है पिछले महीने।
ਅੱਛਾ, ਤਿੰਨ ਤਿੰਨ ਬੱਕਰੀ ਖਾ ਲਈ ਜੀ, मतलब कि मतलब की है अपने तेंदुआ वगैरह जहाँ पे?
हाँ जी,
शेर।
हाँ शेर था,
नहीं शेर है, शेर नहीं होगा, तेंदुआ होगा, शेर है यहाँ पे?
हाँ,
शेर था कि
है होते हो
तेंदुआ नहीं होता है, शेर है,
तेंदुआ हमने
अच्छा जी,
गोला
देखा नहीं है।
बाघ।
अच्छा बाघ है यहाँ पे।
बालू बालू।
हाँ हाँ देखिए तेंदुआ।
हम्म
हम्म,
हम्म तेंदुआ और होता
क्या तो बाघ होगी, चीता होगी।
ਚਲੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਠੀਕ ਹੈ ਜੀ।
हाँ जी ठीक है।
तो ऊपर जाना मंदिर।
ਅਸੀਂ ਹਾਂਜੀ ਅਸੀਂ ਆਏ ਸੀਗੇ ਕਿਲ੍ਹਾ ਦੇਖਣ, ਸਾਨੂੰ ਪਤਾ ਲੱਗਾ ਸੀ ਕਿਲ੍ਹਾ ਸੀਗਾ, ਚਲੋ
ठीक है।
हाँ जी,
ਦੇਖ ਆਈਏ ਜਾ ਕੇ, ਨਾਲੇ ਪਿੰਡ ਘੁੰਮ ਲਈਏ, ਬਹੁਤ ਪੁਰਾਣਾ ਪਿੰਡ ਲੱਗਿਆ ਸਾਨੂੰ।
ठीक है।
हाँ ठीक है फिर।
ਚਲੋ ਠੀਕ ਹੈ ਜੀ।
उधर है पानी भी।
ਅੱਛਾ ਅੱਛਾ ਜੀ, ਠੀਕ ਹੈ ਠੀਕ ਹੈ।
हाँ बाय बाय कर।
बाय कर दे।
ये फौजी बन रहा है, फौजी बनना।
इस साइड चले जाना।
ਇਸ ਪਿੰਡ ਦੇ ਵਿੱਚ ਜਿੰਨੇ ਵੀ ਸਾਨੂੰ ਘਰ ਦੇਖਣ ਨੂੰ ਮਿਲੇ, ਤੁਸੀਂ ਵੀ ਦੇਖੇ ਆ, ਸਾਰੇ ਬਹੁਤ ਜ਼ਿਆਦਾ ਪੁਰਾਣੇ, ਜਿਹੜੇ ਵੱਡੇ ਵੱਡੇ ਪੱਥਰਾਂ ਦੇ ਨਾਲ ਬਣੇ ਹੋਏ ਆ, ਮਿੱਟੀ ਨਾਲ ਲਿਪੇ ਹੋਏ ਆ। ਤੁਸੀਂ ਦੇਖ ਸਕਦੇ ਆ ਅੱਜ ਵੀ ਪੁਰਾਣਾ ਕਲਚਰ ਨਜ਼ਰ ਆਉਂਦਾ ਆ ਇਹਨਾਂ ਘਰਾਂ ਵੱਲ ਦੇਖ ਕੇ।
ਕਿੰਨੀ ਸੋਹਣੀ ਜਗ੍ਹਾ ਦੇ ਵਿੱਚ ਇਹ ਲੋਕ ਰਹਿੰਦੇ ਆ। ਸ਼ਾਂਤ ਵਾਤਾਵਰਨ ਜੋ ਹਰ ਕਿਸੇ ਨੂੰ ਵਧੀਆ ਲੱਗੇਗਾ। ਜਿੱਦਾਂ ਜਿੱਦਾਂ ਅਸੀਂ ਪਹਾੜੀ ਦੀ ਚੋਟੀ ਦੇ ਉੱਤੇ ਜਾ ਰਹੇ ਆ, ਸਾਨੂੰ ਰਸਤੇ ਦੇ ਵਿੱਚ ਹੋਰ ਵੀ ਬਹੁਤ ਸੋਹਣੇ ਸੋਹਣੇ ਮਕਾਨ ਨਜ਼ਰ ਆ ਰਹੇ, ਤੁਸੀਂ ਦੇਖ ਸਕਦੇ ਆ, ਜਿਹੜੇ ਦਿਲ ਨੂੰ ਛੂੰਹਦੇ ਆ। ਕਾਫੀ ਜੱਦੋ-ਜਹਿਦ ਕਰਨ ਤੋਂ ਬਾਅਦ ਆਖਰ ਲੋਡਰ ਕਿਲੇ ਦੇ ਕੋਲ ਅਸੀਂ ਪਹੁੰਚ ਹੀ ਗਏ। ਤੁਸੀਂ ਸਾਹਮਣੇ ਕਿਲੇ ਦਾ ਦ੍ਰਿਸ਼ ਦੇਖ ਸਕਦੇ ਆ। ਵਾਕਈ ਪਿੰਡ ਦੇ ਲੋਕ ਬਿਲਕੁਲ ਸਹੀ ਕਹਿੰਦੇ ਸੀ ਕਿ ਸਵਰਗ ਤੋਂ ਵੀ ਸੋਹਣਾ ਆ, ਸਵਰਗ ਦਾ ਇੱਕ ਦਵਾਰ ਆ। ਹੁਣ ਤੁਸੀਂ ਅੰਦਾਜ਼ਾ ਲਾ ਸਕਦੇ ਆ ਆਲੇ ਦੁਆਲੇ ਦਾ ਦ੍ਰਿਸ਼ ਦੇਖ ਕੇ, ਇੰਨਾ ਸੋਹਣਾ ਕਿਲਾ ਮੈਂ ਅੱਜ ਤੱਕ ਜਿੰਨੇ ਟਰੈਕ ਕੀਤੇ ਆ ਮੈਨੂੰ ਨਹੀਂ ਕਿਤੇ ਮਿਲਿਆ। ਤੁਸੀਂ ਖੁਦ ਦੇਖ ਕੇ ਆਪ ਅੰਦਾਜ਼ਾ ਲਾ ਲਓ। ਚਲੋ ਹੁਣ ਚੱਲਦੇ ਆ ਕਿਲੇ ਤੱਕ। ਹੁਣ ਤੁਹਾਨੂੰ ਕਿਲੇ ਦਾ ਇਤਿਹਾਸ ਦੱਸ ਦਿੰਨੇ ਆ। ਇਹ ਛੇ ਸੌ ਈਸਵੀ ਵਿੱਚ ਰਾਜਾ ਗਣੇਸ਼ ਵਰਮਨ ਦੁਆਰਾ ਬਣਾਇਆ ਗਿਆ, ਜਿਸ ਕਾਰਨ ਇਸ ਪਿੰਡ ਦਾ ਨਾਮ ਵੀ ਗਣੇਸ਼ਗੜ੍ਹ ਰੱਖਿਆ ਗਿਆ। ਇਹ ਕਿਲੇ ਦਾ ਨਿਰਮਾਣ ਰਾਜੇ ਨੇ ਆਪਣੀ ਸੈਨਾ ਲਈ ਕਰਵਾਇਆ ਸੀ। ਬਹੁਤ ਜ਼ਿਆਦਾ ਪਹਾੜੀ ਦੀ ਚੋਟੀ ਤੇ ਹੋਣ ਕਾਰਨ ਇੱਥੋਂ ਚਾਰੇ ਦ੍ਰਿਸ਼ ਸਾਫ਼ ਨਜ਼ਰ ਆਉਂਦੇ ਸੀ। ਇਸੇ ਲਈ ਅੰਗਰੇਜ਼ਾਂ ਵਿਰੁੱਧ ਲੜਾਈ ਕਰਨ ਲਈ ਰਾਜੇ ਨੇ ਇੱਥੇ ਕਿਲ੍ਹਾ ਬਣਵਾਇਆ। ਜਦੋਂ ਅੰਗਰੇਜ਼ਾਂ ਨਾਲ ਲੜਾਈ ਹੋਈ ਤਾਂ ਬਹੁਤ ਜ਼ਿਆਦਾ ਭਿਆਨਕ ਦ੍ਰਿਸ਼ ਬਣਿਆ। ਲੜਾਈ ਦੌਰਾਨ ਇੱਥੋਂ ਖੂਨ ਦੀਆਂ ਨਦੀਆਂ ਵਗੀਆਂ ਸੀ, ਜਿਸ ਕਾਰਨ ਇਸ ਨੂੰ ਅੱਜ ਲੋਥੜਗੜ੍ਹ ਵੀ ਕਿਹਾ ਜਾਂਦਾ ਆ।
ਤੁਸੀਂ ਇਸ ਕਿਲ੍ਹੇ ਦੀ ਬਣਤਰ ਨੂੰ ਵੇਖ ਸਕਦੇ ਹੋ। ਸਾਹਮਣੇ ਦੋ ਬੁਰਜੀਆਂ ਬਣਾਈਆਂ ਹੋਈਆਂ ਆ, ਜੋ ਕਿ ਕਾਫੀ ਉੱਚੀਆਂ ਆ। ਇਹਨਾਂ ਉੱਤੋਂ ਸਾਰੇ ਇਲਾਕੇ ਦੀ ਨਿਗਰਾਨੀ ਕੀਤੀ ਜਾਂਦੀ ਹੋਣੀ ਆ। ਕਿਲ੍ਹੇ ਦੀ ਚਾਰ ਦੀਵਾਰੀ ਅੱਜ ਵੀ ਉੱਦਾਂ ਹੀ ਖੜ੍ਹੀ ਆ, ਪਰ ਕਈ ਜਗ੍ਹਾ ਤੋਂ ਇਹ ਕੁਦਰਤੀ ਮਾਰ ਝੱਲਦੀ ਹੋਈ ਟੁੱਟ ਗਈ ਆ। ਇਸ ਕਿਲ੍ਹੇ ਅੰਦਰ ਜਾਣਾ ਵੀ ਸੌਖਾ ਨਹੀਂ, ਕਿਉਂਕਿ ਕੋਈ ਰਸਤਾ ਨਹੀਂ ਬਚਿਆ। ਅਸੀਂ ਇੱਕ ਕੰਧ ਦੇ ਟੁੱਟੇ ਹਿੱਸੇ ਵਿੱਚੋਂ ਕਿਲ੍ਹੇ ਦੇ ਅੰਦਰ ਦੇ ਦ੍ਰਿਸ਼ ਤੁਹਾਨੂੰ ਦਿਖਾਵਾਂਗੇ। ਇਸ ਕਿਲ੍ਹੇ ਦੀ ਅੰਦਰੂਨੀ ਹਾਲਤ ਵੇਖ ਦਿਲ ਨੂੰ ਬੜਾ ਦੁੱਖ ਲੱਗਦਾ ਆ ਕਿ ਇੰਨਾ ਇਤਿਹਾਸਿਕ ਧਰੋਹਰਾਂ ਨੂੰ ਕਿਉਂ ਸਰਕਾਰ ਅਣਦੇਖਾ ਕਰ ਦਿੰਦੀ ਆ। ਅਜਿਹੇ ਇਤਿਹਾਸਿਕ ਸਥਾਨ ਅਤੇ ਇਹਨਾਂ ਦਾ ਵਜੂਦ ਇਤਿਹਾਸ ਦੇ ਪੰਨਿਆਂ ਵਿੱਚ ਗੁੰਮ ਹੋ ਰਿਹਾ ਆ। ਸਰਕਾਰ ਨੂੰ ਚਾਹੀਦਾ ਆ ਕਿ ਇਹਨਾਂ ਸਥਾਨਾਂ ਨੂੰ ਆਪਣੇ ਅਧੀਨ ਲੈ ਕੇ ਮੁਰੰਮਤ ਕਰਵਾਉਣ, ਤਾਂ ਜੋ ਇਹ ਦੇਖਣ ਯੋਗ ਹੋ ਸਕਣ ਅਤੇ ਆਉਣ ਵਾਲੀ ਪੀੜ੍ਹੀ ਨੂੰ ਵੀ ਸਾਡੇ ਇਤਿਹਾਸ ਬਾਰੇ ਪਤਾ ਲੱਗ ਸਕੇ। ਮੈਂ ਹੁਣ ਆਪਣੀ ਆਵਾਜ਼ ਨੂੰ ਵਿਰਾਮ ਦੇਵਾਂਗਾ, ਤਾਂ ਜੋ ਤੁਸੀਂ ਇਸ ਕਿਲ੍ਹੇ ਨੂੰ ਕੁਦਰਤੀ ਮਾਹੌਲ ਅਤੇ ਕੁਦਰਤੀ ਆਵਾਜ਼ਾਂ ਨੂੰ ਮਹਿਸੂਸ ਕਰਦੇ ਹੋਏ ਵੇਖੋ।
ਮੌਤ ਦਾ ਘਰ ਹੀ ਆ ਕਾਕਾ ਇਹ ਤਾਂ, ਜਿੱਦਾਂ ਦੀ ਜਗ੍ਹਾ ਤੇ ਕਿਲਾ ਆ।
ਕਿਲੇ ਤੋਂ ਬਾਅਦ ਹੁਣ ਅਸੀਂ ਤੁਹਾਨੂੰ ਮਨਸਾ ਦੇਵੀ ਮੰਦਿਰ ਲੈ ਕੇ ਆਏ ਆ, ਜਿਹੜਾ ਰਾਜੇ ਨੇ ਬਣਾਇਆ ਸੀਗਾ। ਹੁਣ ਤੁਸੀਂ ਦੇਖ ਸਕਦੇ ਆ ਕਿੰਨਾ ਸੋਹਣਾ ਦ੍ਰਿਸ਼ ਆ ਮਾਤਾ ਦੇ ਦਰਬਾਰ ਦਾ। ਤੇ ਜਿਹੜਾ ਸਾਹਮਣੇ ਤੁਸੀਂ ਵਿਸ਼ਾਲ ਦਰਖਤ ਦੇਖ ਰਹੇ ਆ, ਇਹ ਰਾਜੇ ਨੇ ਕਹਿੰਦੇ ਲਾਇਆ ਸੀਗਾ। ਹੁਣ ਚੱਲਦੇ ਆ ਮੰਦਿਰ ਦੇ ਅੰਦਰ ਤੇ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਇੰਨਾ ਭਾਰਾ ਦਰਖਤ ਦੇਖ ਕੇ ਲੱਗਦਾ ਕਿ ਇਹ ਵਾਕਿਆ ਹੀ ਹਜ਼ਾਰਾਂ ਸਾਲ ਪੁਰਾਣਾ ਦਰਖਤ ਆ। ਬਹੁਤ ਜ਼ਿਆਦਾ ਹੈਰਾਨੀਜਨਕ ਆ ਇਹ, ਕਿਉਂਕਿ ਇਹਦੀਆਂ ਜੜ੍ਹਾਂ ਅਸੀਂ ਦੇਖੀਆਂ ਬਹੁਤ ਦੂਰ ਦੂਰ ਤੱਕ ਨਿਕਲੀਆਂ ਹੋਈਆਂ ਜੰਗਲ ਦੇ ਵਿੱਚ। ਆਲੇ ਦੁਆਲੇ ਦਾ ਦ੍ਰਿਸ਼ ਤਾਂ ਕਿਆ ਕਹਿਣੇ ਆ, ਜਿੱਦਾਂ ਕਿਲੇ ਦਾ ਦ੍ਰਿਸ਼ ਆ ਉਸੇ ਤਰ੍ਹਾਂ ਇੱਥੇ ਵੀ ਆਲੇ ਦੁਆਲੇ ਦਾ ਆ। ਮਾਤਾ ਦਾ ਦਰਬਾਰ ਵੀ ਸਵਰਗ ਨਾਲੋਂ ਘੱਟ ਨਹੀਂ ਹੈਗਾ। ਤੁਸੀਂ ਸਾਹਮਣੇ ਨਜ਼ਰ ਮਾਰੋ, ਜਿਹੜੇ ਸਾਨੂੰ ਪਹਾੜ ਦਿਖਾਈ ਦੇ ਰਹੇ ਆ ਉਹਨਾਂ ਤੇ ਅਜੇ ਵੀ ਧੁੱਪ ਆ, ਜਦ ਕਿ ਜਿੱਥੇ ਅਸੀਂ ਖੜੇ ਆ ਇਸ ਵੇਲੇ ਸ਼ਾਮ ਪੈ ਚੁੱਕੀ ਆ। ਕੁਦਰਤ ਦੇ ਰੰਗ ਬਰੰਗੇ ਦ੍ਰਿਸ਼ ਦੇਖ ਕੇ ਹਰ ਕੋਈ ਸੋਚੀ ਪੈ ਜਾਏਗਾ। ਹੁਣ ਤੁਹਾਨੂੰ ਮਾਤਾ ਦੇ ਦਰਬਾਰ ਦੇ ਆਲੇ ਦੁਆਲੇ ਦਾ ਸੋਹਣਾ ਦ੍ਰਿਸ਼ ਦਿਖਾਲਦੇ ਆ, ਤੁਸੀਂ ਦੇਖ ਸਕਦੇ ਆ। ਹੁਣ ਅਸੀਂ ਇੱਥੇ ਹੀ ਵੀਡੀਓ ਦੀ ਸਮਾਪਤੀ ਕਰਦੇ ਆ। ਆਸ ਕਰਦੇ ਆ ਕਿ ਇਹ ਵੀਡੀਓ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਲੱਗੀ ਹੋਏਗੀ, ਕਿਉਂਕਿ ਅਸੀਂ ਪੂਰਾ ਜ਼ੋਰ ਲਾਤਾ ਅੱਜ ਇਸ ਵੀਡੀਓ ਵਾਸਤੇ। ਅਸੀਂ ਇਹੀ ਕੋਸ਼ਿਸ਼ ਕਰਦੇ ਹਾਂ, ਤੁਸੀਂ ਸਾਰੇ ਜਾਣਦੇ ਆ ਕਿ ਤੁਹਾਨੂੰ ਲੁਕੀਆਂ ਹੋਈਆਂ ਅਜਿਹੀਆਂ ਜਗ੍ਹਾ ਦਿਖਾਈਏ ਜਿਨ੍ਹਾਂ ਬਾਰੇ ਕੋਈ ਨਾ ਜਾਣਦਾ ਹੋਵੇ। ਜਿੱਦਾਂ ਮੈਂ ਤੁਹਾਨੂੰ ਹਰ ਵਾਰ ਕਹਿੰਦਾ ਆ, ਸਾਨੂੰ ਵੀ ਇੱਕ ਤੁਹਾਡੇ ਕੋਲੋਂ ਇਹੀ ਆਸ ਦੀ ਲੋੜ ਹੁੰਦੀ ਆ ਕਿ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੇ ਮੇਰੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਣ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ। ਚਲੋ ਹੁਣ ਚੱਲਦੇ ਹਾਂ, ਕਾਫੀ ਟਾਈਮ ਹੋ ਗਿਆ। ਧੰਨਵਾਦ।
ਵਾਪਸੀ ਤੇ ਪਿੰਡ ਦੇ ਇੱਕ ਪਰਿਵਾਰ ਨੂੰ ਮਿਲਾਂਗੇ, ਜਿਨ੍ਹਾਂ ਦੇ ਬਜ਼ੁਰਗ ਇਸ ਕਿਲ੍ਹੇ ਨਾਲ ਜੁੜੇ ਸੀ ਅਤੇ ਉਹਨਾਂ ਕੋਲ ਇਸ ਕਿਲ੍ਹੇ ਦਾ ਲਿਖਤ ਰੂਪ ਵਿੱਚ ਇਤਿਹਾਸ ਪਿਆ ਹੋਇਆ ਆ।
ਨਮਸਤੇ ਭਾਜੀ। ਤੇ ਅਸੀਂ ਇਹਨਾਂ ਤੋਂ ਇਸ ਕਿਲੇ ਦੀ ਡਿਟੇਲ ਪੁੱਛੀ ਆ ਤੇ ਇਹ ਸਾਨੂੰ ਦੱਸਣਗੇ ਪੂਰੀ ਡਿਟੇਲ ਦੇ ਵਿੱਚ। ਤੇ ਭਾਜੀ, ਜੋ ਤੁਸੀਂ ਲਿਖਿਆ ਆ, ਤੁਸੀਂ ਕਹਿੰਦੇ ਪੂਰੀ ਡਿਟੇਲ ਵਗੈਰਾ ਇਸ ਕਿਲੇ ਬਾਰੇ ਤੁਹਾਨੂੰ ਪਤਾ ਸੀ, ਤੁਹਾਡੇ ਬਜ਼ੁਰਗਾਂ ਨੂੰ ਪਤਾ ਸੀਗੀ, ਉਹ ਸਾਰੇ ਦਰਸ਼ਕਾਂ ਨੂੰ ਸਾਰੀ ਡਿਟੇਲ ਦੇ ਵਿੱਚ ਦੱਸੋ।
नमस्कार, मैं पवन कुमार शर्मा, लोधरगढ़, डिस्ट्रिक्ट चंबा, हिमाचल प्रदेश से बोल रहा हूँ। हमारे लोधरगढ़ में मनसा माता देवी का प्राचीन मंदिर और साथ में किला भी है। ये किला राजा गणेश वर्मन द्वारा बनाया गया है, जिस कारण इस युग में गणेशगढ़ के नाम से जाना गया है। इस किले के दो मेन गेट भी थे। मंदिर और किला एक ही रात में बनाया गया है। यहाँ पर अंग्रेजों और फौज की आपस में लड़ाई हुई है। यहाँ पर खूनों के नाले बह गए थे। इस इस नाम का और इसी कारण इसका नाम लोधरगढ़ पड़ गया।
इसी कारण से।
ਮਤਲਬ ਜਦੋਂ ਇੱਥੇ ਯੁੱਧ ਹੋਇਆ ਤੇ ਅ, ਅੰਗਰੇਜ਼ਾਂ ਦੇ ਨਾਲ, ਤਾਂ ਉਸ ਵੇਲੇ ਨਾਲੇ ਖੂਨ ਦੇ ਵਗੇ ਸੀਗੇ ਜੀ?
ਹਾਂਜੀ ਹਾਂਜੀ, खून ਦੇ ਨਾਲੇ ਵਗੇ।
ਮ- ਅੱਛਾ ਜੀ, ਉਹਦੇ ਕਰਕੇ ਲੋਡਰ ਪਿਆ ਪਿੰਡ ਦਾ ਨਾਮ।
ਹਾਂਜੀ, हाँ, उसके बाद लोधरगढ़।
लोधरगढ़।
ਠੀਕ ਆ। ਪਹਿਲਾਂ ਕੀ ਨਾਮ ਸੀ ਪਿੰਡ ਦਾ?
उसका ऊपर था ना गणेशगढ़।
ਪਹਿਲਾਂ ਗਣੇਸ਼ਗੜ੍ਹ ਸੀਗਾ ਤੇ ਲੜਾਈ ਤੋਂ ਬਾਅਦ ਜਦੋਂ ਖੂਨ ਦੇ ਨਾਲੇ ਵਗੇ ਤਾਂ ਫਿਰ ਲੋਡਰਗੜ੍ਹ ਪਾ ਗਿਆ ਨਾ।
हाँ जी हाँ जी बगे। हाँ जी, इसका नाम लोधरगढ़ पड़ गया।
ਠੀਕ ਆ, ਠੀਕ ਆ। ਚਲੋ, ਬਹੁਤ ਵਧੀਆ ਸਾਨੂੰ ਤੁਸੀਂ ਜਾਣਕਾਰੀ ਦਿੱਤੀ ਆ। ਤੇ ਹੁਣ ਤੁਸੀਂ ਵੀ ਦੱਸੋ ਕੁਛ ਮਾਤਾ ਦੇ ਦਰਬਾਰ ਬਾਰੇ ਦੱਸ ਦਿਓ, ਜਿਹੜਾ ਉੱਪਰ ਆ, ਉਹ ਵੀ ਕਹਿੰਦੇ ਰਾਜੇ ਨੇ ਬਣਾਇਆ ਸੀਗਾ।
हाँ जी हाँ जी हाँ जी, वो राजा ने बनाया ਸੀਗਾ।
नमस्कार सर जी।
ਅੱਛਾ ਜੀ,
एक ही रात में बनाया।
और जो किला है, जो किला वो एक ही रात में बनाया हुआ है।
ਅੱਛਾ, ਹਾਂਜੀ, ਅੱਛਾ, ਕਿਲ੍ਹਾ ਵੀ ਜਿਹੜਾ ਆ।
जी जी जी।